ਸੰਘਰੂ ਜ਼ਿਲ੍ਹੇ ਦੇ ਪਿੰਡ ਗੁਜਰਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰਨ ਵਾਲੇ ਵਿਅਕਤੀਆਂ ਦੇ ਪਰਿਵਾਰਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਭਾਲਣ ਦਾ ਜੀਮਾ ਚੁੱਕਿਆ। ਉਹਨਾਂ ਨੇ ਪਿੰਡ ਗੁਜਰਾ ਦੇ ਵਿੱਚ ਲੋਕਾਂ ਨੂੰ ਸੁਬੋਧਨ ਕਰਦੇ ਹੋਏ ਕਿਹਾ ਕਿ ਜ਼ਹਿਰੀਲੀ ਸ਼ਰਾਬ ਦੇ ਦੋਸ਼ੀਆਂ ਵਿੱਚੋਂ 10 ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ ਤੇ ਉਹਨਾਂ ਉੱਤੇ ਧਾਰਾ 302 ਦਾ ਪਰਚਾ ਕੀਤਾ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਾਂ ਨੂੰ

ਮੈਨੂੰ ਖੁਸ਼ੀ ਹੁੰਦੀ ਜੇ ਮੈਂ ਕਦੇ ਸੇ ਅਫਸਰ ਪ੍ਰੋਗਰਾਮ ਕੋਚਰਾ ਹੁੰਦਾ ਪਰ ਮੈਨੂੰ ਅਫਸੋਸ ਚਾਉਣਾ ਪੈ ਗਿਆ ਬਹੁਤ ਮਾਰੀ ਗੱਲ ਹੋਈ ਐ ਅਫਸੋਸ ਐ ਪਰਿਵਾਰਾਂ ਨਾਲ ਸਾਰੇ ਪਿੰਡ ਨਾਲ ਅਫਸੋਸ ਐ ਕਿ ਕੋ ਪਿੰਡ ਚ 7 7 8 8 ਸਿਲੇ ਪੜਨਾ ਇਹ ਆਪਾਂ ਆਪਣੇ ਘਰਾਂ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਦੁਰਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਦੁਲਿਆ ਜਾ ਕੇ ਨਹੀਂ ਬੜਦੀ ਸੋ ਬਹੁਤ ਮਾੜੀ ਗੱਲ ਹੋਈ ਹੈ ਪਰ ਮੁੱਖ ਮੰਤਰੀ ਐ ਮੈਂ ਤੁਹਾਡਾ ਮੇਰਾ ਫਰਜ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਗਿਆਂ ਨੇ ਕੰਮ ਕੀਤਾ ਆਪੋਰਸ ਖੜੀ ਐ ਮੈਂ ਆਰਡਰ ਕਰਤਾ ਡੀਸੀਪੀ ਨੂੰ ਜਿਹੜੇ ਬੰਗਿਆਂ ਦਾਸਤ ਫੜ ਲਈ ਦਾਸਤ ਕੜ ਲਈ ਨਬਰੀ ਹਾਂਜੀ ਦਾਸਤ ਫੜ ਲਈ ਹਾਂਜੀ ਦਾਸਤ ਫੜਲੇ ਕਤਲ ਦਾ ਪਰਚਾ ਪਾਇਆ ਉਹਨਾਂ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿਸੇ ਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਤੇ ਪਰਚਾ ਪੋਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਵੀ ਕਰਦੇ ਹੋਣੇ ਪਾਕੀ ਜ਼ਿਲ੍ਹੇ 'ਚ ਵੀ ਕਰਦੇ ਹੋਣੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਜਸਮਰੂਰ ਚ ਲਿਆ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਤਰਨਤਾਲ ਕੱਲੀ ਵੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਬਾਖੀ ਹੋਊਗੇ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਬਚਾਏ ਨਹੀਂ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5:00 ਵਜੇ ਚੱਲਿਆ ਸਿੱਧਾ ਤੁਹਾਡੇ ਪਿੰਡ ਆਇਆ ਖਨੌਰੀ ਵਿੱਚ ਦੀ ਪਾਤੜਾ ਨਰਵਾਣਾ ਜੀਂਦ ਵਿੱਚ ਦੀ ਕੋਲ ਮੇਰਾ ਫਰਜ ਬਣਦਾ ਹੈ ਉਹ ਮਾਮਾ ਬੈਠੀਆਂ ਨੇ ਮਾਮਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਆ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਕਿਹੜੀ ਗੱਲ ਹੈ ਮੈਂ ਕਿਹੜਾ ਕੋਈ ਕੁੰਬੜਾ ਮੇਲਾ ਵੀ 12 ਸਾਲ ਰਹਿਣਾ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹਾਂ ਅੱਜ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਖੁਸ਼ਬਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਰਾਮ ਕਰਾਂ ਦੇ ਬੱਚੇ-ਬੱਚਿਆਂ ਨੂੰ ਨੌਕਰੀਆਂ ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਪਾਰਸ਼ ਨਾ ਚੱਲੇ ਕੋਈ ਕਿਸੇ ਦਾ 700 ਨੰਬਰ ਦਾ ਪੀਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਬੱਚੇ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ ਹੈ ਕੋਈ ਪੈਸਾ ਲੱਗਿਆ ਕਿਸੇ ਸਪਾਰਸ ਲੱਗਿਆ ਸੋ ਤੁਹਾਡੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਰੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ ਮੈਨੂੰ ਰੋਜ਼ ਆ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾਓ ਗੁਰਨਾਨਕ ਦੇਵ ਦੀ ਧਰਤੀ ਐ ਸ਼ਹੀਦ ਭਗਤ ਸਿੰਘ ਦੀ ਧਰਤੀ ਐ ਆ ਜਾਓ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਭੱਜ ਕੇ ਰੁਸ ਕੇ ਰੁਸ ਕੇ ਕਹਨੇ ਆ ਸੱਚੋ ਜੇਕਰ ਕਰੋ ਬੱਚਾ ਨੇ ਉਸਕੇ ਤੁਰ ਜਾਂਦਾ ਪੂਆ ਦੇ ਪਿੰਡ ਫਿਰ ਚਾਰ ਕਿਨਾ ਬਾਅਦ ਗੁੱਸਾ ਟਹਿਲਾ ਹੋ ਜਾਂਦਾ ਪੂਆ ਛੱਡ ਜਾਂਦੀ ਹੈ ਫਰਾਤੀ ਰੁਸ ਕੇ ਦੇ ਹੋਏ ਨਹੀਂ ਹੋ ਸਿਸਟਮ ਤੋਂ ਰੁਸ ਕੇ ਗਏ ਹੋ ਨਹੀਂ ਮਨਾਵਾਂਗੇ ਕੋਈ ਗੱਲ ਨਹੀਂ ਆਪਣੀ ਮਨਾ ਲਾਂਗੇ ਪੈਰ ਫੜ ਲੰਗੇ ਆ ਜੋ ਘਰੇ ਆ ਜੋ ਆਪਾਂ ਕਰ ਠੀਕ ਕਰ। ਹੋਰ ਕਿ ਪੈਸੇ ਕੂਸੇ ਕਮਾਉਣ ਨਹੀਂ ਆਏ ਅਸੀਂ ਇੱਥੇ। ਪੈਸੇ ਕਮਾਉਣੇ ਹੁੰਦੇ। ਮੈਂ ਤੁਹਾਡੇ ਪਿੰਡ 'ਚ ਇੱਕ ਸ਼ੋਅ ਦਾ ਮੈਂ ਵੀ 3 ਲੱਖ ਲੈਂਦਾ ਤੇਰਾ। ਗੱਲ ਕਰ ਗੱਲ ਕੋਈ ਨਹੀਂ। ਤੁਹਾਡੇ ਪਿੰਡ 'ਚ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ। ਮੈਂ ਵੀ। ਪੁਰ ਮੈਂ ਪੁਰ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਹੇ ਆ। ਤਾਂ ਮੈਨੂੰ ਕੀ ਲੋੜ ਸੀ ਪੰਗਾ ਲੈਣ ਦੀ ਨਾਲ? ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ। ਤੁਹਾਡਾ ਆਪਣਾ ਡੈਮੋਕਰੈਟਿਕ ਰਾਈਟ ਹੈ ਲੋਕਤੰਤਰਿਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਵਦੀ ਮਰਜ਼ੀ ਨਾਲ ਪਾਓ ਕਿਸੇ ਮਾਮੇ ਫੱਪੜ ਦੇ ਕਹਿੰਦੇ ਨਾ ਪਾਓ ਕਿਸੇ ਤੋਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣਗੇ ਹੁਣ ਪੰਡਤ ਸਾਡੇ ਕੋਲ ਤਾਂ ਹੈਗੇ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਹ ਔਰ ਆ ਜਿਹੜਾ ਬੋੜ ਹੈ ਮੈਨੂੰ ਲੱਗਦਾ ਵੀ 1.5 200 ਸਾਲ ਦਾ ਪੁਰਾਣਾ ਹੋਊਗਾ 100 ਸਾਲ ਹੋਊਗਾ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣੀਆਂ ਫਿਰ ਵੀ ਕਿਉਂ ਖੜਾ ਹੈ ਜੜਾਂ ਨਾਲ ਜੁੜਿਆ ਹੋਇਆ ਕੰਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ ਇਹਦੀਆਂ ਜੜਾਂ ਨੇ ਮਾਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10 11 ਇਸਤਰੀਆਂ ਸਤੌਜ ਨੇ ਇੱਥੋਂ ਕੁੜੀਆਂ ਵੇਈਆਂ ਨੇ ਸਾਡੇ ਪਿੰਡੂ ਕੁੜੀਆਂ ਇੱਥੇ ਵਈਆਂ ਨੇ ਹਨਾ ਫੱਤੜਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ ਸੋ ਆਪਾਂ ਦਾ ਆਪਣੇ ਪਿੰਡਾਂ ਯਾਰ ਤੁਸੀਂ ਤਾਂ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ ਵੱਟੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀਗੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਨਾਲੇ ਤੋੜਦੇ ਨਾਲ ਤੋੜੇ ਵਰਗੇ ਐਂ ਹੀ ਰਹਿਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਭਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪਹਿਲੇ ਪਾਣੀ ਨੂੰ ਪਰਪੋ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕਮਸਲੀਏ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਹੈ ਕਿ ਇੱਥੇ ਚਿੱਟਾ ਹੁੰਦਾ ਹੈ Shiv Mahima Films and Productions Music videos, ad films, modeling photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 98551 71082.